ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਬਹੁਤ ਵਡਭਾਗੇ ਗੁਰੂ ਮਹਾਰਾਜ ਦੀ ਨਿੱਘੀ ਗੋਦ ਵਿੱਚ ਬੈਠ ਕੇ ਗੁਰੂ ਦੀ ਬਾਣੀ, ਜਿਨ੍ਹਾਂ ਨੂੰ ਗੁਰੂ ਦੀ ਸਾਰ, ਉਹ ਗੁਰੂ ਮਹਾਰਾਜ ਦੀ ਨਿੱਘੀ ਗੋਦ ਵਿੱਚ ਬੈਠ ਕੇ ਗੁਰੂ ਦੀ ਬਾਣੀ, ਗੁਰੂ ਦੇ ਇਤਿਹਾਸ ਜਿਹੜੇ ਆਪਣੇ ਹਿਰਦੇ ਵਿੱਚ ਵਸਾ ਲਏ, ਆਪਣੇ ਜੀਵਨ ਨੂੰ ਸਫਲ ਬਣਾ ਰਹੇ ਜੀ। ਸੰਤ ਮਹਾਂਪੁਰਸ਼ ਬਾਬਾ ਜੀ ਬਾਬਾ ਸਿਧਾਣਾ ਜੀ ਦੇ ਸਥਾਨਾਂ ਤੇ ਸਿੱਖ ਸੰਗਤਾਂ ਹਾਜ਼ਰੀ ਭਰ ਰਹੀਆਂ, ਬਹੁਤ ਵਡਭਾਗੇ ਜੀ। ਆਓ ਪਿਆਰੇ ਖਾਲਸਾ ਜੀ, ਸਾਡੇ ਗੁਰਮੁਖ ਪਿਆਰਿਆਂ ਗੁਰਸਿੱਖਾਂ ਵੱਲੋਂ, ਪ੍ਰਬੰਧਕ ਜਨਾਂ ਵੱਲੋਂ ਬੇਅੰਤ ਬੇਅੰਤ ਮਾਇਆ ਦੇ ਗੱਪੇ ਹਾਜ਼ਰ ਹੋਏ ਨੇ। ਸਤਿਗੁਰ ਕਿਰਪਾ ਕਰੇ, ਖਜ਼ਾਨੇ ਭਰਪੂਰ ਸਿੱਖੀ ਦਾ ਨਾਮਦਾਨ ਬਖਸ਼ੇ। ਸਾਹਮਣੇ ਬੈਠੇ ਸਾਡੇ ਜਥੇਦਾਰ ਸਾਹਿਬ, ਉਹ ਆਪਣਾ ਨਾਮ ਨਹੀਂ ਦੱਸ ਗਏ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਸਤਿਗੁਰ ਕਿਰਪਾ ਕਰੇ। ਸਾਡੇ ਬਹੁਤ ਹੀ ਮਾਨਯੋਗ ਸਰਦਾਰ ਲਖਵਿੰਦਰ ਸਿੰਘ ਜੀ ਮੰਡੜੀ ਵਾਲੇ, ਪਿਆਰੇ ਖਾਲਸਾ ਜੀ, ਜਿੱਥੇ ਟਾਈਮ ਦੇ ਕੇ ਨਵਾਜ ਰਹੇ ਨੇ, ਉੱਥੇ ਬਹੁਤ ਸਾਰੀ ਮਾਇਆ ਦੇ ਕੇ ਨਵਾਜ ਰਹੇ ਨੇ। ਸਤਿਗੁਰ ਕਿਰਪਾ ਕਰੇ, ਖਜ਼ਾਨੇ ਭਰਪੂਰ ਸਿੱਖੀ ਦਾ ਨਾਮਦਾਨ ਬਖਸ਼ੇ। ਬੀਬੀ ਪ੍ਰਗਾਸ ਕੌਰ ਖਾਲਸਾ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਦੇ ਗੱਪੇ ਹਾਜ਼ਰ ਹੋਏ ਨੇ, ਸਤਿਗੁਰ ਕਿਰਪਾ ਕਰੇ। ਔਰ ਸਮਾਂ ਜਿਹੜਾ ਗਿਣਤੀ ਮਿੰਤੀ ਦਾ, ਤੇ ਮੈਂ ਜਲਦੀ ਜਲਦੀ ਇੱਕ ਸੰਦ ਲਵਾ ਕੇ ਖਿਮਾ ਮੰਗ ਲੈਣੀ ਆ, ਬੜੇ ਪਿਆਰ ਦੇ ਨਾਲ ਤੁਸੀਂ ਸਰਵਣ ਕਰ ਲਿਓ ਜੀ। ਪਿਆਰੇ ਖਾਲਸਾ ਜੀ, ਜਿਹੜੀ ਭੈਣ ਦੀ ਗੋਦ ਵਿੱਚ ਵੀਰ ਨਾ ਖੇਡਦਾ ਹੋਵੇ, ਜੇ ਉਸ ਨੂੰ ਪੁੱਛਿਆ ਜਾਵੇ ਕਿ ਉਸ ਦਾ ਕੀ ਹਾਲ ਹੈ, ਬੜਾ ਟਿਕਾ ਲਓ। ਅੰਮ੍ਰਿਤਸਰ ਦੀ ਧਰਤੀ ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ, ਬਾਬਾ ਆਦਮ ਤੇ ਮਾਤਾ ਭੀਖਾ ਜੀ, ਜਿਨ੍ਹਾਂ ਦੀ ਉਮਰ ਵਡੇਰੀ ਹੋ ਚੁੱਕੀ ਆ ਤੇ ਘਰ ਵਿੱਚ ਕੋਈ ਔਲਾਦ ਨਹੀਂ। ਜਿੱਥੇ ਜਿੱਥੇ ਵੀ ਕੋਈ ਦੱਸ ਪਾਉਂਦਾ, ਬੜੇ ਪੀਰਾਂ ਫਕੀਰਾਂ ਦੇ ਜਾ ਕੇ ਨੱਕ ਗੋਡੇ ਰਗੜੇ, ਬੜੇ ਦੇਵੀਆਂ ਦੇਵਤੇ ਧਿਆਏ, ਪਰ ਬਾਬਾ ਆਦਮ ਤੇ ਮਾਤਾ ਭੀਖਾ ਜੀ ਨੂੰ ਪੁੱਤਰ ਦੀ ਦਾਤ ਕਿਤੇ ਵੀ ਨਾ ਮਿਲੀ। ਇੱਕ ਦਿਨ ਹਾਲ ਦੀ ਅੱਖ ਖੁੱਲ ਗਈ ਤੇ ਆਖਿਆ, ਭਲੀਏ ਲੋਕੇ, ਭਾਵੇਂ ਸਾਡੇ ਆ ਵੇਖ ਕਿੰਨੇ ਮਹਿਲ ਮਾੜੀਆਂ, ਕੁਝ ਵੀ ਚੰਗਾ ਨਹੀਂ ਲੱਗਦਾ, ਭਾਵੇਂ ਕਿੰਨੀ ਵੀ ਧਨ ਦੌਲਤ ਆ, ਕੁਝ ਚੰਗਾ ਨਹੀਂ ਲੱਗਦਾ ਜਿੰਨਾ ਚਿਰ ਤੱਕ ਘਰ ਵਿੱਚ ਪੁੱਤਰ ਦੀ ਦਾਤ ਨਾ ਹੋਵੇ। ਵਿਚਾਰੇ ਕਰਦੇ ਨੇ ਜਿਵੇਂ ਕਿਸ ਗਵਾਚੀ ਚੀਜ਼ ਦੇ ਲੱਗੇ ਹੋਰ ਵਗੋਚੇ। ਅੰਮ੍ਰਿਤ।